ਦੇਖੋ ਯਾਰ ਮੈਂ ਇੱਕ ਗੱਲ ਬੇਨਤੀ ਕਰਾਂ ਕਿ ਮੈਂ ਕੁਝ ਵੀ ਮਨ ਘੜਤ ਗੱਲ ਨਹੀਂ ਕਰਦਾ ਕਿਸੇ ਦੇ ਖਿਲਾਫ ਨਹੀਂ ਬੋਲਦਾ ਅਚਾਨਕ ਤੌਰ ਤੇ ਮੈਂ ਇੱਕ ਸੁਣਿਆ ਸੁਣਾਇਆ ਚੁਟਕਲਾ ਸੁਣਾ ਬੈਠੇ ਮੇਰੀ ਕੋਈ ਇਸ ਤਰ੍ਹਾਂ ਦੀ ਨਾ ਮਨਸ਼ਾ ਹੁੰਦੀ ਨਾ ਸੋਚ ਹੁੰਦੀ ਕਿ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਕਰਾਂ ਨਾ ਮੇਰੇ ਇਹ ਜੀ ਸੰਸਕਾਰ ਹੈ ਨਾ ਮੇਰੀ ਆਦਤ ਹੈ ਮੈਂ ਨੀਮਾ ਹੋ ਕੇ ਚੱਲਣ ਵਾਲਾ ਬੰਦਾ ਹਾਂ ਫਿਰ ਵੀ ਜੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ ਮੈਂ ਭਾਈ ਖਾਤੀ ਉਰਕੇ ਮਾਫੀ ਮੰਗਦਾ ਮੈਨੂੰ ਬੀਬੀਆਂ ਨੇ ਬੋਟਾਂ ਦੇ ਨਾਲ ਲੱਦਦਾਇਤ ਕਦੇ ਮੈਂ ਸੋਚ ਸਕਦਾ ਕਿ ਕਿਸੇ ਦੇ ਮੈਂ ਖਿਲਾਫ ਬੋਲਾਂ ਨੂੰ ਹਰ ਵਰਗ ਦੇ ਲੋਕ ووٹ ਪਾਉਂਗੇ ਮੈਂ ਮਹਿਲਾ ਕਮਿਸ਼ਨ ਦੀ ਬੀਬੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਮੈਨੂੰ ਪਹਿਲਾਂ ਵੀ ਨੋਟਿਸ ਦਿੱਤਾ ਸੀ ਹੁਣ ਫੇਰ ਦੇਤਾ ਬੋਟਾਂ ਦੇ ਵਿੱਚ ਲੇਕਿਨ ਮੈਂ ਉਸ ਪਾਸੇ ਨਹੀਂ ਜਾਂਦਾ ਮੈਂ ਸਿੰਪਲੀ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦੇ ਕੋਈ ਖਿਲਾਫ ਨਹੀਂ ਜੇ ਕਿਸੇ ਨੂੰ ਵੀ ਜੇ ਨਹੀਂ ਬਲਕਿ ਜੀਨੂ ਜੀਨੂ ਵੀ ਠੇਸ ਪਹੁੰਚੀ ਹੈ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਸਿਰ ਝੁਕਾ ਕੇ ਮਾਫੀ ਮੰਗਦਾ ਮੇਰੇ ਪਰਵਾਰ ਨੇ ਮੇਰੇ ਪਿਤਾ ਨੇ ਮੈਨੂੰ ਨੀਮਾ ਹੋ ਕੇ ਚੱਲਣ ਦੇ ਸੰਸਕਾਰ ਦਿੱਤੇ ਮੈਂ ਆਪਣੇ ਪਿਤਾ ਨੂੰ ਤੇ ਲੋਕਾਂ ਨੂੰ ਜਵਾਬ ਦੇ ਆ ਮੈਂ ਕਦੇ ਕਿਸੇ ਬਾਰੇ ਮਾੜਾ ਸੋਚ ਕੇ ਇਹ ਗੱਲ ਨਹੀਂ ਕਰਦਾ ਫੇਰ ਵੀ ਮੈਂ بار-बार ਮਾਫੀ ਮੰਗਦਾ ਕਿ ਜੇ ਕਿਸੇ ਨੂੰ ਠੇਸ ਪਹੁੰਚੀ ਤਾਂ ਮੈਂ ਮਾਫੀ ਚਾਹਨਾ ਹੈ ਧੰਨਵਾਦ ਉਹਨੂੰ ਦਿੱਤਾ ਗਿਆ ਉਸ ਬਿਆਨ ਬਾਰੇ ਕੀ ਕਹਿਣਾ ਤੁਹਾਡਾ ਦੇਖੋ ਯਾਰ ਮੈਂ ਇੱਕ ਗੱਲ ਬੇਨਤੀ ਕਰਾਂ ਕਿ ਮੈਂ ਕੁਝ ਵੀ ਮਨ ਘੜ ਤਾ ਗੱਲ ਨਹੀਂ ਕਰਦਾ ਕਿਸੇ ਦੇ ਖਿਲਾਫ ਨਹੀਂ ਬੋਲਦਾ ਅਚਾਨਕ ਤੌਰ ਤੇ ਮੈਂ ਇੱਕ ਸੁਣਿਆ ਸੁਣਾਇ ਚੁਟਕਲਾ ਸੁਣਾ ਬੈਠਿਆ ਮੇਰੀ ਕੋਈ ਇਸ ਤਰ੍ਹਾਂ ਦੀ ਨਾ ਮਨਸ਼ਾ ਹੁੰਦੀ ਨਾ ਸੋਚ ਹੁੰਦੀ ਕਿ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਕਰਾਂ ਨਾ ਮੇਰੇ ਇਹ ਜੀ ਸੰਸਕਾਰ ਹੈ ਨਾ ਮੇਰੀ ਆਦਤ ਹੈ ਮੈਂ ਨੀਮਾ ਹੋ ਕੇ ਚੱਲਣ ਵਾਲਾ ਬੰਦਾ ਹ ਫੇਰ ਵੀ ਜੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ ਮੈਂ ਬਈ ਹੱਥ ਜੋੜ ਕੇ ਮਾਫੀ ਮੰਗਦਾ ਮੈਨੂੰ ਬੀਬੀਆਂ ਨੇ ਬੋਟਾਂ ਦੇ ਨਾਲ ਲੱਦਦਾ ਹੈ ਕਦੇ ਮੈਂ ਸੋਚ ਸਕਦਾ ਕਿ ਕਿਸੇ ਦੇ ਮੈਂ ਖਲਾਫ ਬੋਲਾਂ ਉਹਨੂੰ ਹਰ ਵਰਗ ਦੇ ਲੋਕ ਬੋਟ ਪਾਉਂਦੇ ਆ ਮੈਂ ਮੈਲਾ ਕਮਿਸ਼ਨ ਦੀ ਬੀਬੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਮੈਨੂੰ ਪਹਿਲਾਂ ਵੀ ਨੋਟਿਸ ਦਿੱਤਾ ਸੀ ਹੁਣ ਫੇਰ ਦੇਤਾ ਵੋਟਾਂ ਦੇ ਵਿੱਚ ਲੇਕਿਨ ਮੈਂ ਉਸ ਪਾਸੇ ਨਹੀਂ ਜਾਂਦਾ ਮੈਂ ਸਿੰਪਲੀ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦੇ ਕੋਈ ਖਿਲਾਫ ਨਹੀਂ ਜੇ ਕਿਸੇ ਨੂੰ ਵੀ ਜੇ ਨਹੀਂ ਬਲਕਿ ਜੀਨੂ ਜੀਨੂ ਵੀ ਠੇਸ ਪਹੁੰਚੀ ਹੈ ਮੈਂ ਹੱਥ ਜੋੜ ਕੇ ਮਾਫ਼ੀ ਮੰਗਦਾ ਸਿਰ ਝੁਕਾ ਕੇ ਮਾਫ਼ੀ ਮੰਗਦਾ ਮੇਰੇ ਪਰਿਵਾਰ ਨੇ ਮੇਰੇ ਪਿਤਾ ਨੇ ਮੈਨੂੰ ਨੀਮਾ ਹੋ ਕੇ ਚੱਲਣ ਦੇ ਸੰਸਕਾਰ ਦਿੱਤੇ ਮੈਂ ਆਪਣੇ ਪਿਤਾ ਨੂੰ ਤੇ ਲੋਕਾਂ ਨੂੰ ਜਵਾਬ ਦੇ ਮੈਂ ਕਦੇ ਕਿਸੇ ਬਾਰੇ ਮਾੜਾ ਸੋਚ ਕੇ ਇਹ ਗੱਲ ਨਹੀਂ ਕਰਦਾ ਫੇਰ ਵੀ ਮੈਂ बार-बार ਮਾਫੀ ਮੰਗਦਾ ਕਿ ਜੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਮਾਫੀ ਚਾਹਨਾ ਹੈ ਧੰਨਵਾਦ